ਰਿੰਕੂ ਕੁਮਾਰ ਜੀ।
ਕੀ ਗੱਲਬਾਤ ਹੋਈ ਜੀ ਅੱਜ?
ਟੋਲ ਤੋਂ ਚਲਿਆ, ਟੋਲ ਤੋਂ ਸੁੱਤੇ ਦਾ ਪਿਆ ਹਾਂ ਮੈਂ ਇੱਥੋਂ। ਮੇਰੀ ਕੰਪਨੀ ਵਾਲਾ ਆਇਆ, ਉਹਨੇ ਜਗਾਇਆ ਮੈਨੂੰ, ਕਹਿੰਦਾ ਚੱਲ। ਇੱਥੋਂ ਅੱਗੇ ਆਇਆ ਇਸ ਜਗ੍ਹਾ ਤੱਕ, ਯਕਦਮ ਹੀ ਡੰਗਰ ਆ ਗਏ। ਗੱਡੀ ਫਿਰ ਰੁਕੀ ਨਾ ਤੇ ਡਿਵਾਈਡਰ 'ਤੇ ਚੜ੍ਹ ਗਈ ਗੱਡੀ। ਇਹ ਚੱਕਰ ਹੋਇਆ।
ਕਿੰਨੇ ਕੁ ਵਜੇ ਦੀ ਗੱਲ ਹੈ?
ਕੋਈ 6 ਵਜੇ ਦੀ ਗੱਲ।
ਕਿਹੜੀ ਗੱਡੀ ਸੀਗੀ? LPG gas.
LPG gas.
Load ਹੈ ਜਾਂ ਅਨਲੋਡ ਹੈ?
ਲੋਡ ਹੈ, ਲੋਡ ਹੈ।
ਲੋਡ ਹੈ। ਹਾਂ, ਤੇ ਕੀਤਾ ਆਪਣੀ ਕੰਪਨੀ ਕਿਹੜੀ ਹੈ ਤੁਹਾਡੀ?
ਕੀਤਾ ਫੋਨ ਕੰਪਨੀ।
ਕੀ ਕੰਪਨੀ ਦਾ ਨਾਮ?
ਸ਼ਕਤੀ ਐਲ ਕੈਰੀਅਰ।
ਕੀ ਕਹਿੰਦੇ ਕੰਪਨੀ ਵਾਲੇ?
ਕੰਪਨੀ ਵਾਲੇ ਕਹਿੰਦੇ ਕਿ ਕੋਈ ਨਹੀਂ, ਕਰਨੇ ਆ ਗੱਲ ਕਿਸੇ।
ਸੱਟ ਪੇਟ ਤਾਂ ਨੀ ਲੱਗੀ ਤੁਹਾਡੇ?
ਲੱਕ ਨੂੰ ਲੱਗੀ ਦੀ ਆ, ਮਣਕੇ ਹਿੱਲੇ ਦੇ ਆ, ਐਕਸਰਾ ਖਿਚਾਇਆ, ਐਕਸਰਾ ਖਿਚਾਇਆ ਹੁਣ।
ਇਹ ਸਰ HP gas ਦਾ ਇਹ ਟੈਂਕਰ ਜਿਹੜਾ ਇਹ ਲੋਡ ਸੀਗਾ, ਇਹ ਰਾਤ ਇਹਨਾਂ ਨੇ ਟੂਲ ਪਲਾਜ਼ਾ ਤੇ ਸਟੇ ਕੀਤੀ ਆ ਤੇ ਸਵੇਰੇ ਤੜਕੇ ਉੱਥੋਂ ਤੁਰੇ ਆ। ਇੱਥੇ ਬਾੜ ਸਾਹਿਬ ਦੇ ਗੇਟ ਦੇ ਮੂਹਰੇ ਆ ਕੇ ਅਚਾਨਕ ਇਹਦਾ ਸੰਤੁਲਨ ਵਿਗੜ ਗਿਆ, ਅੱਗੇ ਕੋਈ ਪਸ਼ੂ ਵਗੈਰਾ ਕੋਈ ਆ ਗਿਆ ਤੇ ਇਸ ਤੋਂ ਇਹ ਵੱਖ ਹੋ ਗਿਆ, ਇਹਦੇ ਨਟ ਬੋਲਟ ਜਿਹੜੇ ਟੁੱਟ ਗਏ। ਇਹ ਆ ਵੀ ਕੋਈ ਜਾਨੀ ਜਿਹੜਾ ਨੁਕਸਾਨ ਜਿਹੜਾ ਉਹ ਨਹੀਂ ਹੋਇਆ।
ਕਿੰਨੇ ਕੁ ਵਜੇ ਦੀ ਘਟਨਾ ਔਰ ਕੋਈ ਨੁਕਸਾਨ ਕੋਈ ਹੋਰ ਵੱਡਾ ਕੋਈ ਤਾਂ ਨਹੀਂ ਹੋਇਆ?
ਨਹੀਂ ਸਰ, ਕੋਈ ਵੱਡਾ ਨੁਕਸਾਨ ਤਾਂ ਨਹੀਂ ਹੋਇਆ।
ਕਿੰਨੇ ਕੁ ਵਜੇ ਦੀ ਘਟਨਾ ਹੈ?
ਇਹ ਤਕਰੀਬਨ 5:30 6 ਦੇ ਵਿੱਚ ਦਾ।
ਇਹ ਖਾਲੀ ਸੀਗਾ ਜਾਂ ਗੈਸ ਨਾਲ ਭਰਿਆ ਹੋਇਆ?
ਨਹੀਂ, ਗੈਸ ਨਾਲ ਭਰਿਆ ਵਾ ਜੀ, ਲੋਡ ਆ ਪੂਰਾ।
ਮੌਕੇ ਤੇ ਕੀ ਇੰਤਜ਼ਾਮ ਕੀਤੇ ਗਏ ਨੇ, ਜਿੱਦਾਂ ਦੇਖਿਆ ਫਾਇਰ ਬ੍ਰਿਗੇਡ ਸਿਸਟਮ?
ਮੌਕੇ ਤੇ ਇਹ ਆ ਵੀ ਫਾਇਰ ਬ੍ਰਿਗੇਡ ਜਿਹੜੀ ਉਹ ਮੰਗਾਈ ਆ, ਖਲੋਤੀ ਪਈ ਆ ਤੇ ਹੈਲਡਰੇ ਜਿਹੜੇ ਆ ਉਹ ਵੀ ਆ ਗਏ ਨੇ ਤੇ ਵੇਖਦੇ ਆ ਜੀ ਇਹਨੂੰ ਹੁਣ ਸਾਈਡ ਤੇ ਕਰਾਵਾਂਗੇ।
ਇਹ ਟੋਲ ਪਲਾਜ਼ੇ ਵਾਲਿਆਂ ਨਾਲ ਗੱਲ ਕੀਤੀ ਤੁਸੀਂ?
ਬਾਕੀ
ਕਿਉਂਕਿ ਇਹ ਉਹਨਾਂ ਦਾ ਵੀ ਕਿਤੇ ਨਾ ਕਿਤੇ ਹੱਕ ਬਣਦਾ।
ਟੋਲ ਪਲਾਜ਼ੇ ਵਾਲੇ ਪਹਿਲਾਂ ਤਾਂ ਕਹਿ ਰਹੇ ਸੀ ਵੀ ਇਹ ਗੈਸ ਦੇ ਨਾਲ ਲੋਡ ਆ, ਵੀ ਇਸ ਕੰਪਨੀ ਦੇ ਨਾਲ ਜਿਹੜਾ ਉਹ ਸੰਪਰਕ ਕਰੋ, ਵੀ ਸਾਡੇ ਵੱਸ ਦੀ ਗੱਲ ਨਹੀਂ ਹੈਗੀ। ਬਾਕੀ ਜਿਹੜੇ ਪ੍ਰਾਈਵੇਟ ਜਿਹੜੇ ਹੈਲਡਰੇ ਨੇ ਉਹਨਾਂ ਨੂੰ ਵੀ ਅਸੀਂ ਫੋਨ ਕੀਤਾ ਵਾ ਮਲਕਪੁਰ, ਤੇ ਵੇਖੋ ਸਵੇਰੇ ਸਵੇਰੇ ਦਾ ਟਾਈਮ ਆ, ਜਦੋਂ ਆਉਂਦੇ ਆ ਇਹਨੂੰ ਸਾਈਡ ਤੇ ਕਰਾਵਾਂਗੇ। ਬਾਕੀ ਇਹ ਆ ਕਿ ਜਿਹੜੀ ਆਵਾਜਾਈ ਜਿਹੜੀ ਆ ਉਹ ਜਾਰੀ ਆ, ਕੋਈ ਏਡਾ ਵਿਘਨ ਵਾਲਾ ਕੰਮ ਨਹੀਂ ਹੈਗਾ।